ਆ ਦੇਖੋ ਜੀ, ਮਾਮਾ ਜੀ ਲਾਏ ਕੰਮ ਤੇ ਤੜਕੇ ਤੜਕੇ। 5 ਮਿੰਟ ਪਹਿਲਾਂ ਮੈਂ ਵੀ ਲੱਗਿਆ ਸੀ। ਆਈ ਆਪਾਂ ਚੁੱਲ੍ਹਾ ਹੁਣ ਜਿਹੜੀਆਂ ਇੱਟਾਂ ਲੱਗੀਆਂ ਸੀ ਇਹ ਸਾਰੀਆਂ ਢਾਹ ਕੇ ਉੱਥੇ ਚਿਣ ਦੇਣੀਆਂ ਨੇ ਤੇ ਸਾਰਾ ਇਹਦੇ ਉੱਪਰ ਜਿਹੜੀ ਮਿੱਟੀ ਲੱਗੀ ਸੀ ਚੁੱਲ੍ਹਾ ਬਣਾਉਣ ਲੱਗੇ ਉਹ ਸਾਰੀ ਲਾਹੁਣੀ ਹੈ, ਤਾਂ ਆਪਾਂ ਥਾਂ ਸਾਫ਼ ਕਰ ਦਿਆਂਗੇ। ਆਹ ਵੇਖੋ, ਬੜਾ ਸਿਆਣਾ।
ਲਓ ਜੀ, ਪਹਿਲਾਂ ਚੁਰ ਬਣਾਈ ਕੱਲ੍ਹ ਆ ਵੇਲੇ, ਅੱਜ ਚੁਰ ਢਾਹੀ ਆ ਵੇਲੇ। ਗੁਰਸ਼ਰਨ ਨੂੰ ਆਪਣੇ ਨੂੰ ਅੱਜ ਸੰਡੇ ਦੀ ਛੁੱਟੀ ਹੈਗੀ।
ਸੰਡੇ ਨੂੰ ਵਿਚਾਰੇ ਨੂੰ ਕੰਮ ਲਾ ਲਿਆ।
ਭੂਆ ਕਹਿੰਦੀ ਅੱਜ ਮੈਂ ਜਾਣਾਗਾ, ਗੁਰਸ਼ਰਨ ਕਹਿੰਦਾ ਮੈਂ ਜਾਣ ਨਹੀਂ ਦਿੰਦਾ ਹੈਗਾ ਭੂਆ ਜੀ ਤੁਹਾਨੂੰ ਅੱਜ। ਚੁਰ ਢਾਉਣ ਦੀ ਡਿਊਟੀ।
ਕਰਨੀ ਐ ਤੋਂ ਬਾਅਦ ਕੰਮ 'ਚ ਕੰਮ, ਕੰਮ 'ਚ ਕੰਮ, ਕੜਾਮ ਬਣ ਜਾਂਦਾ। ਰੁਪਏ ਉਧਰ ਕੱਲ੍ਹ ਢੋਲੀ ਖਰਾਬ ਹੋ ਗਈ, ਐਦੀ ਛਿੜਕੀ ਗਈ ਕਿੱਲੇ।
ਕਾਹਦੀ ਕਰਨ?
ਹੈਂ?
ਕਾਹਦੀ ਕਰਨੀ ਹੈਗੀ?
ਘਾਟਾਂ ਵਾਲੀ 12 ਤਰੇੜ ਤੇ ਉਹ ਕਾਲੀ ਦਵਾਈ ਹੁੰਦੀ ਹੈ, ਇਹ ਟੈਗ ਬੰਦ ਹੋ।
ਛੋਟੇ ਦਾ ਵੱਧ ਜ਼ੋਰ ਲੱਗਿਆ ਲੱਗਦਾ ਮੈਨੂੰ। ਗੁਰਸ਼ਰਨ ਦਾ ਵੱਧ ਜ਼ੋਰ ਆ ਨਾ ਗੁਰਸ਼ਰਨ?
ਕੰਮ ਹੀ ਵਾਲਾ ਕਰਦਾ ਗੁਰਸ਼ਰਨ ਵਿਚਾਰਾ।
ਮਸਾਂ ਵਿਚਾਰਾ ਸੈੱਟ ਹੋਇਆਗਾ ਹਨਾ।
ਵਿਚਾਰੇ ਨੂੰ ਸੈੱਟ ਹੋਇਆ ਨਹੀਂ, ਕੰਮ ਪਹਿਲਾਂ ਲਾ ਲਿਆ।
ਆਹ ਖੜੀਆਂ ਨੇ ਆਪਣਾ ਲਾਣਾ ਬਾਣਾ ਮੱਝਾਂ ਆਪਣੀਆਂ, ਦੇਖ ਕਿਵੇਂ ਫੋਟੋਆਂ ਖਿਚਾਉਂਦੀਆਂ ਨੇ। ਆਹ ਮੱਝ ਸੂਣ ਵਾਲੀ ਆ ਆਪਣੀ, ਜੇ ਮੈਨੂੰ ਲੱਗਦਾ ਦੇਖੋ ਜੀ 15 ਦਿਨ ਲੈਂਦੀ ਆ ਕਿ 20, ਕੋਈ ਪਤਾ ਨਹੀਂ ਚੱਲ ਰਿਹਾ ਆਪਾਂ ਨੂੰ ਇੱਥੇ। ਵਿਚਾਰੀ ਛੱਡੀ ਹੋਈ ਹੋਣਾ 2 ਕੁ ਮਹੀਨੇ ਹੋਏ ਨੇ ਦੂੜ ਇਹਨੂੰ ਛੱਡੀ ਨੂੰ ਦੁੱਧੋਂ। ਖੜੇ ਹੋ ਮਾੜਾ ਜਿਹਾ। ਬਈ ਰਹਿ ਪਾ ਤੂੰ ਅੱਜ।
ਮੈਨੂੰ ਨਾ ਤੁਰਨਾ ਕਿੱਧਰੋਂ ਵੀ ਔਖਾ ਲੱਗਦਾ। ਜੇ ਮੈਂ ਉਧਰੋਂ ਆਉਣਾ ਹੋਵੇ ਤਾਂ 2 ਦਿਨ ਮੈਂ ਉਧਰੋਂ ਆਉਂਦੀ ਹੁੰਦੀ ਹਾਂ ਲਾਤੇ, ਹੁਣ ਨਹੀਂ ਪਤਾ 2 ਦਿਨ ਉੱਧਰ ਹੀ ਲਾ ਲਾ। ਤੁਸੀਂ ਰਹਿ ਪਾ ਰਹਿ ਪਾ ਕਰੋ, ਮੈਨੂੰ ਲੱਗਦਾ ਮੈਂ ਰਹੀ ਰਹਾਈ ਆ। ਬੜਾ ਔਖਾ ਲੱਗਦਾ ਹੁਣ ਮੈਨੂੰ ਉਹ ਚੀਜ਼ ਹੀ ਨਹੀਂ ਰਹੀ, ਪਹਿਲਾਂ ਚਾਅ ਜਿਹਾ ਚੜ੍ਹਦਾ ਨਾ।
ਫੁੱਫੜ ਮਾਰੇ ਝਾੜੂ, ਭੂਆ ਐਸ ਕਰੇ। ਫੁੱਫੜ ਦਾ ਵਿਚਾਰਾ ਸੱਦੀ ਜਾਂਦਾਗਾ ਭੂਆ ਨੂੰ।
ਫੁੱਫੜ ਤਾਂ ਹੁਣ ਵਿਹਲਾ ਹੋਊਗਾ।
ਅੱਜ ਕਿੰਨਵਾਂ ਦਿਨ ਤੈਨੂੰ ਤਾਂ ਨੌਵਾਂ ਦਿਨ ਆ ਨਾ?
10 ਨੌਵਾਂ, ਕੱਲ ਨੂੰ 10ਵਾਂ ਹੋ ਜੂਗਾ।
ਫਿਰ 10 ਦਿਨਾਂ ਤੋਂ ਵਗ ਜੀ।
ਹੈਂ?
10 ਦਿਨਾਂ ਤੋਂ ਵਗ ਜੀ।
ਲੈ ਹੁਣ ਆਏਂ ਕਹੀ ਜਾਂਦੀ ਆ, 10 ਦਿਨਾਂ ਬਾਅਦ ਨਹੀਂ ਪਤਾ ਬੁੱਧਵਾਰ ਨੂੰ ਜਾਣਾ। ਜਾਂਦੀ ਨਹੀਂ, ਮੈਂ ਜਾਂਦੀ ਨਹੀਂ, ਜਾਂਦੀ ਨਹੀਂ ਹਲੇ।
ਮੈਂ ਕਦੋਂ ਕਹਿੰਦੀ? ਮੈਂ ਤਾਂ ਕਹਿੰਦੀ ਰਹਿ ਮਹੀਨਾ।
ਹੋਰ ਮੈਂ ਕਿਹਾ ਉਧਰੋਂ ਜਦੋਂ ਆਉਣਾ ਸੀਗਾ ਉਦੋਂ ਵੀ ਮੈਂ 2 ਦਿਨ ਲਾਤੇ, ਹੁਣ ਇਧਰੋਂ ਜਾਣਾ ਵਾ, ਹੁਣ ਵੀ ਮੇਰਾ ਹੀ ਨਹੀਂ ਪਤਾ ਵੀ 2 ਦਿਨ ਲਾ ਦਾਂ।
ਆ ਕਿੱਥੇ ਰੱਖਾਂ?
ਚੱਲ
ਤੁਰਨ ਲੱਗੀ।
ਇਹ ਕੋਠੇ ਤੇ।
ਸਹੁਰੇ ਨੀ ਦੂਰ ਹੁੰਦੇ ਕੁੜੀਏ, ਸਹੁਰੇ ਤਾਂ ਉੱਥੇ ਹੀ ਰਹਿਣਗੇ।
ਮੈਂ ਕਦੋਂ ਕਹਿੰਦੀ ਆ?
ਮੈਂ ਤੋਰ ਕੇ ਆ ਗਈ ਨਹੀਂ ਵੀ ਰਹਿ ਪਾਈ ਧੀਏ।
ਮੈਨੂੰ ਤਾਂ ਤੁਸੀਂ ਕੱਢਣਾ, ਮੈਂ ਜਾਣਾ ਨਹੀਂ।
ਮੈਂ ਕਿਹਾ ਕਿਹੜਾ ਸਵੇਰੇ ਉੱਠ ਮੰਮਾ ਕਹਿੰਦਾ ਭੂਆ ਨੂੰ ਜਾਣ ਨਹੀਂ ਦੇਣਾ ਅੱਜ, ਮੈਂ ਰੱਖ ਹੀ ਲੈਣਾ ਧੱਕੇ ਧੁੱਕੇ ਨਾਲ।
2 ਕੁ ਵਜੇ ਜਾਵਾਂਗੇ, ਹੁਣ ਤਾਂ ਜਾਂਦੇ ਨਹੀਂ।
ਨਾ 2 ਵਜੇ ਕੱਲ੍ਹ ਨੂੰ ਵਗ ਜਾਓ।
1-2 ਵਜੇ ਜਾਵਾਂਗੇ।
ਕੱਲ੍ਹ ਨੂੰ, ਅੱਜ ਤਾਂ ਵਿਚਾਰਾ ਕਿਸਾਨ ਉਹ ਉਦਾਸ ਹੋ ਜਾਊਗਾ।
ਸ਼ਾਮ ਨੂੰ ਜਾਵਾਂਗੇ, ਉਦੋਂ ਨੂੰ ਉਹ ਉਹਨਾਂ ਦੇ ਕਿਹੜੇ ਉੱਪਰ 2 ਘੰਟੇ। ਸ਼ਾਮ ਨੂੰ ਜਾਵਾਂਗੇ, ਹੁਣ ਹੀ ਨਹੀਂ ਜਾਂਦੇ। ਤੂੰ ਮੰਮੀ ਵੱਲੋਂ ਤਾਂ ਜ਼ਿਆਦਾ ਦਾਸ ਹੋਈ ਪਈ ਆ ਉਹਦੀ ਕਿਸਮਤ ਸ਼ਾਹ ਦੀ।
ਲਓ ਭਾਈ ਰੋਟੀ ਬਣਾਉਣੇ, 9 ਵੱਜ ਗਏ ਟਾਈਮ ਹੁਣ। ਸਵੇਰ ਸਵੇਰ ਦਾ ਵਿਊ ਤੁਹਾਨੂੰ ਦਿਖਾਇਆਗਾ।
ਆ ਟੋਕਰਾ ਚੱਕ ਕੇ ਨਾ ਉਹ ਮਾਨੋ ਦੇ ਜਾ ਕੇ ਮਾਨੋ ਦੇ ਪਿਆ।
ਇਹਨੂੰ ਚਾਅ ਚੜਦਾ ਨਾ, ਇਹਨੂੰ ਚਾਅ ਚੜਦਾ ਤਾਂ ਮੇਰੇ ਵੱਲ ਕੋਈ ਵੇਖਦਾ ਵਾ।
ਇਹ ਤਾਂ ਪੱਕੀ ਡਿਊਟੀ ਆ, ਭੁੱਲਦਾ ਨਹੀਂ ਹੈਗਾ ਆਪਦੀ ਡਿਊਟੀ ਤੋਂ ਵਿਚਾਰਾ।
ਹੋਰ ਨੱਕ ਵੀ ਹਿਲਾਉਂਦਾ ਹੁੰਦਾ ਫਿਰ, ਨੱਕ ਹਿਲਾਊ, ਡਾਂਸ ਕਰੂ, ਬਹੁਤ ਕੁਛ ਕਰਦਾ ਏ।
ਅੱਜ ਹੈਗੀ ਆ ਇਹ 12ਵੀਂ ਗੋਲੀ।
15ਵੀਂ ਗੋਲੀ ਨਾਲ ਸਟਾਰਟ ਕਰਨੀਆਂ ਦੂਜੀਆਂ ਗੋਲੀਆਂ ਨਾ।
16ਵੀਂ।
ਤੱਤੀ ਹੋ ਗਈ ਧੁੱਪ, ਤੱਤੀ ਹੋ ਗਈ ਹੁਣ,
16ਵੀਂ ਗੋਲੀ ਆ।
ਤੱਤੀ ਤੱਤੀ ਧੁੱਪ ਹੋ ਗਈ ਆ, ਕੰਨ ਸੇਕਦੀ ਆ।
ਹੁਣ ਤਾਂ ਤੈਨੂੰ ਕਹਿੰਦੀ ਆ ਪਿੰਡ ਜਾ, ਠੰਡ 'ਚ ਆਈ ਸੀ ਇਹ।
ਹੋਰ ਅੱਜ ਸੋਹਣਾ ਮੌਸਮ ਹੈ, ਅੱਜ ਅੱਜ ਚੱਲ ਜਾ।
ਓ ਬੇਬੇ, ਕਿੰਨੇ ਵਜੇ ਕਿੰਨੇ ਵਜੇ ਤੁਰਨਾ?
ਹਾਂ ਬਾਪੂ, ਬਸ ਤੁਰਦੇ ਆ ਪੁੱਤ, 11 ਕੁ ਵਜੇ ਕਰਾਂਗੇ ਰੋਟੀ ਰੂਟੀ ਖਾ ਕੇ। ਮੈਂ ਧੁੱਪ ਛੱਡ, ਮਸਾਂ ਧੁੱਪ ਆਉਣ ਲੱਗੀ ਆ।
ਆ ਭਾਈ ਤੁਰਨਾ।
ਐਡੀ ਪੁੱਠੀ ਆਦਤ ਆ ਇਹਨੂੰ ਮੂਹਰੇ ਖੜਨ ਦੀ। ਇੱਕ ਤਾਂ ਹੈ ਡਰ
ਨਹੀਂ, ਹੁਣ ਮੈਂ ਗੱਲ ਇੱਥੇ ਆਣ ਕੇ ਕਰੂੰਗਾ ਇਹ। ਅੰਮੀ, ਕਿੰਨੇ ਵਜੇ ਤੁਰਨਾ?
ਰਾਤ ਬਸ
ਕਮਾਲ ਆ ਯਾਰ।
ਰਵੀ ਜਾਣ ਨੂੰ ਜੀ ਕਰਦਾ ਓਏ?
ਹੈਂ?
ਦਿਲ ਕਰਦਾ ਜਾਣ ਨੂੰ ਕਿ ਰਹਿਣ ਨੂੰ?
ਜਾਣਾ ਹੀ ਪੈਣਾ, ਜਾਣਾ ਪੈਣਾ, ਕੋਈ ਆਪਸ਼ਨ ਹੈ ਨਹੀਂ। ਮੇਰਾ ਲਾਇਸੈਂਸ ਅਪਲਾਈ ਹੋਇਆ ਹੋਇਆ।
ਅੱਛਾ।
ਐ ਜੀ ਆਹ
ਤੇ 6 ਦਿਨਾਂ ਦਾ ਪਤਾ ਤੇ ਆਪਾਂ ਅੱਜ ਦੱਸਣ ਲੱਗੇ ਆ।
ਅੱਜ ਸਾਡੇ ਮੁੰਡੇ ਨੂੰ ਆਏ ਹੋਣੇ ਜੀ 7 ਬੈਂਡ। ਹੁਣ ਸਾਡਾ ਮੁੰਡਾ ਜਾਊਗਾ ਫੋਰਨ ਕੰਟਰੀ।
ਯੂਕੇ
ਦੇਖੋ ਕਿਹੜੇ ਕੰਟਰੀ 'ਚ ਜਾ ਰਿਹਾ ਹੈਗਾ, ਕਿੱਥੋਂ ਦਾ ਸਾਥ ਦੇਣਗੇ,
ਐਂ ਜਾ ਵੜਦਾ ਗਾਈਸ ਦਾ।
ਆਪਾਂ ਨੇ
ਕਿਹੜੇ ਕੰਟਰੀ 'ਚ ਜਾਂਦਾ, ਕਿੱਥੋਂ ਦਾ ਨਜ਼ਾਰਾ ਗਾ।
ਚਾ ਆ ਲੈ, ਉਰੇ ਆ, ਉਰੇ ਆ। ਲੈ।
ਬਹੂ ਦੇ ਆ, ਬਹੂ ਦੇ ਤੇਰੀ ਬਹੂ। ਉਹ ਸਾਡਾ ਵਿੰਦੀਆਂ ਲੱਤਾਂ ਵਾਲਾ ਪਾਪਾ।
ਓਏ ਆਪਾਂ ਰਿਕਾਰਡ ਹੋ ਗਏ।
ਤੁਸੀਂ ਮੇਰੇ ਥਾਂ ਦਾ ਫੇਰ ਖਲਾਰਾ ਪਾਤਾ, ਰੇਤ ਹੀ ਰੇਤਾ ਲਿਆਤਾ। ਗੁਰਸ਼ਰਨ, ਮੈਟ ਤੇ ਘਸਾ ਕੇ ਆ ਪੁੱਤ, ਹੋ ਮੈਟ ਤੇ ਘਸਾਇਆ, ਮੱਝਾਂ ਕੋਲੇ ਪਿਆ। ਗੁਰਸ਼ਰਨ, ਗੁਰਸ਼ਰਨ, ਮੈਟ ਤੇ ਘਸਾ ਕੇ ਆ ਬੂਟ।
ਬੈਠ ਤੇ ਬੂਟ
ਸਾਈਕਲ ਤੋਂ ਲੀਰ ਲਿਆ। ਆ ਫੜਾ ਮੇਰੀ ਬੈਟਰੀ ਫੜਾ ਯਾਰ, ਤੂੰ ਤਾਂ ਮਚਾਈ ਜਾਂਦੇ ਹੋ ਤੂੰ ਦਿਨੇ ਕੀ ਹੋਵੇਗਾ, ਦਿਨੇ ਕੀ ਚਾਲੂ ਕਰਦੀ ਹੈ? ਪੁੱਠੇ ਕੰਮ ਬਾਹਰ।
ਲਓ ਜੀ, ਆਪਾਂ ਹੁਣ ਝਾੜੂ ਲਾ ਦਈਏ ਸਵੇਰੇ ਸਵੇਰੇ। ਤੇਰਾ ਲਾਤਾ ਸੀ ਨੰਦ ਰਾਣੀ ਨੇ, ਹੁਣ ਉਹਨਾਂ ਹੀ ਰੇਤਾ ਫੇਰ ਆ ਗਿਆ।
ਆਵੇ ਸਾਡੀ ਪੈਰਾਂ ਤੋਂ ਆਇਆ, ਸਾਡੀ ਪੈਰਾਂ ਤੋਂ ਆਇਆ।
ਹੋਰ।
ਆਫ ਕੋਰਸ we are ਸਿਆਣੇ ਮੁੰਡੇ। ਆਵੇ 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 ਆਵੇ।
ਚਲੋ ਫਿਰ ਝਾੜੂ ਲਾ ਕੇ ਰੋਟੀ ਬਣਾਈਏ, ਬੀਬੀ ਬਣਾ ਦੇ, ਆਪਾਂ ਬਣਾ ਦਾਂਗੇ।
ਸਰ ਨੇ ਕਰੀ ਹੋਈ ਹੈ ਕਰ।
ਚੈਂਪਲਿਆ ਪਿਆ, ਅੱਜ ਛੁੱਟੀ ਕਾਹਦੀ ਹੈਗੀ ਇਹਨੂੰ। ਇਹ ਤਾਂ ਪਾਣੀ ਵਿੱਚ ਦੀ ਲੰਘਾ ਦੇਣਾ ਰੇਤਾ।
ਚਲੋ ਗਾਇਸ, ਝਾੜੂ ਪੋਚਾ ਹੋ ਚੁੱਕਿਆ ਹੈ, ਸਾਫ ਸਫਾਈ, ਤੇ ਹੁਣ ਆਹ ਖਲਾਰਾ ਚੱਕਣਾ ਰਹਿ ਗਿਆ। ਦੇਖ ਲਓ, ਆ ਜਿਹੜਾ ਅਸੀਂ ਕੀਤਾ ਸੀ, ਇਹ ਸਾਡੇ ਕੰਮ ਨੇ। ਜਿਹੜਾ ਉਹ ਚੁੱਲ੍ਹਾ ਆ ਉੱਥੇ ਬਣਾਇਆ ਸੀ ਖੋਆ ਕੱਢਣ ਵਾਸਤੇ, ਉਹ ਸਾਰੀਆਂ ਇੱਟਾਂ ਕੱਢ ਕੇ ਰੱਖ ਕੇ ਹਟੇ ਆ। ਆਹ ਦੇਖੋ, ਇਹਨੂੰ ਦੂਜੀ ਦੇ ਵਾਲ ਖਾਣ ਤੋਂ ਇਲਾਵਾ ਕੋਈ ਕੰਮ ਨਹੀਂ, ਤੇ ਇਹਨਾਂ ਚੋਂ ਇੱਕ ਸੰਗਲ ਖਾਂਦੀ ਰਹਿੰਦੀ ਆ ਆਪਦਾ ਹੀ। ਕਹਿੰਦੀ ਮੈਂ ਐਸਕੇਪ ਪਲਾਨ ਕਰਨਾ।
ਅੱਜ ਤਾਂ ਉਹ ਹੈ।
ਆਵੇ ਮਾਮਾ ਜੀ, ਤੁਸੀਂ ਕੀ ਕਰਨ ਲੱਗੇ ਹੋ?
ਦਵਾਈ।
ਦਵਾਈ ਪਾਉਂਦੇ ਹੋ? ਠੀਕ ਹੈ।
ਅੱਜ ਤਾਂ ਉਹ ਆ 26 ਜਨਵਰੀ ਆ, ਇਹ ਬੰਦ ਹੋਣੀਆਂ ਬੱਸਾਂ ਵੀ।
ਬੱਸਾਂ ਤਾਂ ਬੰਦ 26 ਜਨਵਰੀ ਨੂੰ
26 ਜਨਵਰੀ ਦੀਆਂ ਪਤਾ ਨਹੀਂ, 26 ਜਨਵਰੀ ਹੁਣ ਯਾਦ ਆ ਗਈ ਅੱਜ।
ਓ ਮਾਈ ਗॉड, ਸਾਰਿਆਂ ਨੂੰ ਬੜੇ ਟਾਈਮ ਨਾਲ 26 ਜਨਵਰੀ ਯਾਦ ਆ ਗਈ। ਹਾਂਜੀ, ਸਾਰੀ ਦੀ ਸਾਰੀ ਸਿੱਖ ਫੈਮਿਲੀ ਨੂੰ, ਆਪਣੇ ਵੀਰਾਂ ਭਰਾਵਾਂ ਨੂੰ 26 ਜਨਵਰੀ ਰਿਪਬਲਿਕ ਡੇ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ, ਤੇ ਸੀ you later guys.
Gursharan ਦਾ।
ਦੇਖੀ ਖੱਡ ਕਿੱਡੀ ਡੂੰਘੀ ਪੱਟ ਲਈ ਆ ਚੂਹੀ, ਪਤਾ ਨਹੀਂ ਕਿੱਧਰੋਂ ਆ ਥੱਲੇ ਉਹ ਬਣਾਈ ਬੈਠਾ, ਸੁਰੰਗਾ ਪੱਟੀ ਬੈਠੀ ਚਾਰ ਚ।
ਆਪਾਂ ਕਾਗਜ਼ ਲਾਇਆ ਹੈਗਾ ਜੀ ਅੱਜ ਅਚਾਰ ਚੋਂ।
ਮੈਂ ਤਾਂ ਕਹਿੰਦਾ ਟਰਾਲੀ ਭਰ ਦਿੰਨੇ ਆ ਚਾਰ ਦੀ, ਇੱਕ ਵੇਚ ਆਵਾਂਗੇ।
ਜੇ ਕਿਸੇ ਨੇ ਅਚਾਰ ਲੈਣਾ ਹੋਵੇ ਤਾਂ ਆਪਣੇ ਸੇਲ ਲਈ ਹੈਗਾ ਗਾ ਵਾਧੂ। ਕੱਖ ਵੱਢਣ ਦੀ ਕਲਾਸ ਲੱਗਿਆ ਕਰੂ ਫਿਰ।
ਕਲਾਸ ਤਾਂ ਗਾਈ ਲੱਗਣੀ, ਕੱਖ ਹੀ ਨਹੀਂ ਹੈਗੇ ਸੁੱਖ ਨਾਲ ਆਪਣੇ।
ਫਿਰ ਮੱਝਾਂ ਨੂੰ ਕੀ ਪਾਵਾਂਗੇ? ਫਿਰ ਗਲਾਲੀਆਂ ਤੇ ਜਾਣਾ ਪਿਆ ਕਰੂਗਾ।
ਸੰਨੀ ਰਲਾ ਦਿਆ ਕਰਾਂਗੇ ਇਕੱਲੀ ਫੀਡ।
ਆਪਣਾ ਚਾਰ ਬਾਹਲਾ ਜ਼ਿਆਦਾ ਖਰਾਬ ਹੋ ਗਿਆ ਇਸ ਸਾਲ। ਇਹ ਤਾਂ ਪਾਣੀ ਦੀ ਸੈੱਲ
ਹਲ ਹੁਣੀ ਵੱਜੀ ਗਿਆ ਮੈਨੂੰ ਲੱਗਦਾ ਫਿਰ।
ਕੋਲੇ ਨਹੀਂ ਸੀ। ਇੱਥੇ ਹੀ ਮਿੱਟੀ ਸੁੱਟਣਾ ਇਹਨਾਂ ਥੋੜੀ ਜਿਹੀ ਉਹ ਥਾਂ ਜਿਹੇ ਚ, ਹਨਾ। ਤੇ ਜੇ ਕਿਸੇ ਪੁਲਿਸ 'ਚ ਭਰਤੀ ਵਾਸਤੇ ਜੋਬ ਦੇ ਕੱਦ ਸਾਡੇ ਦੋਤੇ ਦਾ ਬਹੁਤ ਜ਼ਿਆਦਾ ਹੈਗਾ ਸੁੱਖ ਨਾਲ।
ਉਹਨਾਂ ਦੀ ਦੇਖ ਕਿੱਡੀਆਂ ਕਿੱਡੀਆਂ ਖੱਡਾਂ ਪੱਟੀਆਂ ਪਈਆਂ ਨੇ। ਇੱਧਰ ਪੱਟ ਦਿੰਦੇ ਆ, ਕਿਤੇ ਉੱਧਰ ਪੱਟ ਦਿੰਦੇ ਆ। ਭੈਣ ਦਾ ਇੱਦਾਂ ਆਹੀ ਨਹੀਂ ਲੋਟ ਆਉਂਦੇ। ਸਾਰਾ ਚਾਰਾ ਇੰਨਾ ਖਰਾਬ ਹੋਣ ਨਿਕਲ ਗਿਆ, ਇੱਧਰ ਕੱਢਤਾ, ਖਰਾਬ ਹੀ ਬੜਾ ਹੋਈ ਜਾਂਦਾ। ਮੈਂ ਤਾਂ ਐਂ ਕਹਿੰਦਾ ਵੀ ਆਪਾਂ ਟਰਾਲੀ ਭਰ ਕੇ ਚਾਰ ਦੀ ਵੇਚ ਹੀ ਦਿੰਨੇ ਆ, ਫੀਡ ਵਾਲੇ ਨੂੰ ਪੈਸੇ ਦੇ ਦਿਆਂਗੇ, ਫੀਡ ਹੀ ਚੱਕ ਲਿਆ ਕਰਾਂਗੇ। ਫੀਡ ਲਿਆ ਆਵਾਂਗੇ, ਫੀਡ ਤੇ ਛੱਡ ਦਿਆ ਕਰਾਂਗੇ ਸੰਨੀ ਰਲਾ।
ਗਰਮੈਸ਼ ਜੀ ਮਾਰਦੀ ਆ ਨਾ ਜੇ ਚਾਰੇ ਤੋਂ ਖਰਾਬ ਨਿਕਲਿਆ ਆ।
ਤਾਂ ਹੀ ਮਾਰਦੀ ਆ, ਗਿੱਲਾ ਇੱਥੇ।
ਇਹ ਤਾਂ ਪਾਣੀ ਦੀ ਸੈੱਲ ਆ ਗਈ ਉਧਰੋਂ।
ਇਹ ਤੂੰ ਇਹ ਟੱਪ ਮੈਂ ਟੱਪ।
ਲੈ ਵਿਚਾਲੇ ਹੋ ਗਿਆ।
ਕੈਨੇਡਾ ਵਾਲਾ ਮੁੰਡਾ ਹੈ, ਕੈਨੇਡਾ ਚ ਐਵੇਂ ਨਹੀਂ।
ਬਾਬਾ ਬੰਦਾ ਪਰਨਾ ਆ ਇਹਨੇ ਦੋ ਦਿਨ ਲਾਤੇ।
ਉਹ ਟਣਨ ਬੰਦੇ ਦਾ ਠੀਕ ਹੁੰਦਾ। ਇਹ ਨਾ ਇਹ ਗੱਲ ਉਹਦੀ ਸੁਣ ਜਾਂਦੀ ਆ ਤੈਨੂੰ।
ਇਹ ਬੇਇੱਜ਼ਤੀ ਤਾਂ ਸਹਿੰਦੇ ਨਹੀਂ ਇਹ ਜੇ ਆਏ।
ਕਹਿੰਦਾ ਕੀ ਸੀਲੂ ਹਰਿਆਣੇ ਵਾਲਾ।
ਮੈਂ ਬਾਹਰ ਹੀ ਪਿਆ ਕਮਰੇ 'ਚ ਲਿਆ।
ਬਾਜ ਲਿਆਓ ਬਈ ਓਏ, ਕੋਈ ਲੈ ਨਾ ਗਿਆ ਹੋਵੇ ਵਿਆਹ ਬਾਜ ਫੜ ਕੇ।
ਜੱਗੀ ਦਾ ਵਿਆਹ।
ਨੀ ਮੈਂ ਸੰਗਦੀ ਸੰਗਦੀ ਨੀ।
ਬਿੰਦੀ ਲਾ ਦੂੰ ਮੱਥੇ ਤੇ ਲਿਆ ਕੇ।
ਉਹ ਮਾਨਸੇ ਵਾਲਾ ਕਹਿੰਦੇ ਜੱਗੂ ਪੁੱਜਿਆ ਹੋਇਆ।
ਜੇ ਮੈਨੂੰ ਪਸੰਦ ਨਹੀਂ, ਮੈਂ ਖੋਲ ਲੈਣੀ।
ਨਹੀਂ, ਚੁੱਪ ਕਰਕੇ ਬੰਨਦੇ ਆ।
ਐਂ ਤਾਂ ਫਿਰ ਭੈਣ ਦੀ ਪੱਗ ਹੀ ਬੰਨੂ ਅੱਜ ਤਾਂ ਮੈਂ ਪਰਨਾ।
ਉਹ ਤਾਂ ਗੱਲ ਹੈ।
ਅਸੀਂ ਚੱਲੇ ਆਂ ਜੀ ਕੋਟ ਦੁੰਨੇ।
That is my papa. I didn't give him second ਰੋਟੀ। ਰੋਟੀ ਹੋਰ ਖਾ ਲਈ, ਲੈ ਲਈ ਸੀ ਪਾਪਾ? ਰੋਟੀ ਹੋਰ ਦਿੱਤੀ ਸੀ ਬੀਬੀ ਨੇ?
ਲੈ ਆਈ।
ਦੇਵਾਂ ਹੁਣ ਤੈਨੂੰ ਡੱਲੇ ਵਾਲਾ ਸਾਹਿਬ ਲਾ ਕੇ?
ਹਾਂ।
ਡੱਲੇ ਵਾਲਾ ਸਾਹਿਬ ਲਾ ਕੇ ਦੇਵਾਂ?
ਹੋਰ।
ਜੀ ਨੀ ਲੱਗਦਾ ਤੇਰਾ?
ਨਹੀਂ ਕਰਾਂ ਸਿੱਧ ਨਹੀਂ।
ਕੀ ਹੋ ਗਿਆ?
ਭੁੱਖ ਲੱਗੀ ਪਈ ਆ।
ਡੱਲੇ ਵਾਲ ਦੀ, ਡੱਲੇ ਵਾਲੂ ਤਾਂ ਲੱਗਦੀ ਨਹੀਂ, 2 ਮਹੀਨੇ ਹੋ ਗਏ।
ਉਹਦਾ ਖਾਂਦਾ ਨਹੀਂ, ਭੁੱਖ ਤਾਂ ਲੱਗਦੀ ਵਿਚਾਰੇ ਨੂੰ।
ਹਾਏ ਵਿੱਚ। ਹਾਂ ਪਾਪਾ, ਹੁਣ ਕੀ ਦੇਖਣਾ ਤੂੰ? ਡੱਲੇਵਾਲ ਸਾਹਿਬ ਦੀ ਵੀਡੀਓ ਦੇਖਣੀ ਆ? ਮੇਰਾ ਬਾਪੂ ਨੂੰ ਨਾ ਇਹੋ ਜਿਹੀ ਆਦਤ ਪਈ ਆ, ਜਿੱਦਣ ਦੀ ਮੈਂ ਆਈ ਆ, ਲਿਆ ਓਏ ਓ ਫੋਨ ਦੇਈ ਲਾਈ ਕਰਾਂ ਉਹ ਡੱਲੇ ਵਾਲਾ ਸਾਹਿਬ।
ਇਹਦਾ ਪੈਸੇ ਦਿਖਾਉਂਦੇ ਹੀ ਨਹੀਂ ਮੈਨੂੰ।
ਹੈਂ?
ਓਏ, ਇਹ ਦਿਖਾਉਂਦੇ ਨੀ ਕੰਜਰ।
ਤੈਨੂੰ ਮੈਂ ਫੋਨ ਲੈ ਕੇ ਦਊਂਗੀ ਕੋਈ ਨਾ, ਦਿਨ ਵਧੀਆ ਹੋਣ, ਵਾਹਿਗੁਰੂ ਕਰੇ। ਹੁਣ
ਫੋਨ ਤਾਂ ਮੈਂ ਉਰੇ ਨੂੰ ਗੱਲ ਤਾਂ ਆਇਆ ਵੀ ਭਾਵੇਂ ਇੰਨੇ ਫੋਨਾਂ ਤੋਂ ਫੋਨ ਤਾਂ ਘਰੇ ਪਿਆ, ਉਹ ਉਹਦੇ ਚਾਹੁੰਦੀ ਨਹੀਂ ਆਪਦੀ ਹੂੰ।
ਮੇਰਾ ਪਾਪਾ ਨਹਾ ਲਿਆ, ਨਹਾ ਕੇ ਬੈਠਾ ਹੁਣ ਰੋਟੀ ਖਾ ਕੇ ਰੈਡੀ ਆ। ਹੁਣ ਇਹਨੂੰ 2 ਘੰਟੇ ਫੋਨ ਚਾਹੀਦਾ।
ਫੋਨ ਤਾਂ ਉਹ ਤੇਰਾ ਕਿਹੜਾ ਪਹਿਲਾਂ ਲਿਆਈ ਸੀ ਬਾਹਰੋਂ, ਉਹ ਪਿਆ ਹੈਗਾ।
ਹਾਂ, ਇੱਕ ਹੋਰ ਪਿਆ ਬਾਹਰੋਂ, ਹੋਰ ਲਈ ਸੀ, ਉਹ ਵੀ ਬਾਹਰ ਲੈ।
ਚੱਲ ਉਹ ਵੀ ਪਿਆ, ਉਹਦੀ ਸਕਰੀਨ ਮਾੜੀ ਜਿਹੀ ਤਿੜੀ ਹੋਈ ਹੈ ਬਸ।
ਇਹਦੀ ਸਕਰੀਨ ਸਕਰੂਨ ਕੁਛ ਨਹੀਂ ਤੜਿਆ, ਬਸ ਇਹ ਭੱਜ ਜੇ ਜਾਂਦਾ ਆ।
ਵਾਈਫਾਈ ਲਵਾਵਾਂਗੇ।
ਚੱਲ ਫਿਰ ਮੈਂ ਤੈਨੂੰ ਲਿਆ ਕੇ ਦਿੰਨੀ ਆ ਹੁਣ।
ਲਓ ਜੀ, ਆਪਾਂ ਹੁਣ ਕੋਟ ਦੁੰਨੇ ਜਾਂਦੇ ਹਾਂ ਅੱਜ ਤੇ ਦੀਦੀ ਆਏ ਹੋਏ ਸੀ। ਇਹ ਕਹਿੰਦੀ ਦੀਦੀ ਕਹਿੰਦੀ ਮੈਂ ਵੀ ਜਾਣਾ ਸੀ ਤੇ ਆਪਾਂ ਚੱਲੇ ਹਾਂ ਜੀ ਕੋਟ ਦੁੰਨੇ ਅੱਜ। ਤੇ ਮੇਰੇ ਦਾਦਾ ਜੀ ਕਰਕੇ ਉਹਦੇ ਭੋਗ ਤੇ ਇਹਨਾਂ ਤੋਂ ਆਇਆ ਨਹੀਂ ਗਿਆ ਹੈਗਾ ਤੇ ਅੱਜ ਜਾਂਦੇ ਆ। ਕੀ ਹੋ ਗਿਆ?
ਚੁਗਲੀ ਜਿਹੀ ਲੱਗ ਜਾਂਦੀ ਕੋਨੇ 'ਚ ਖੜ ਕੇ ਕਰਨ।
ਲਓ ਜੀ, ਦੀਦੀ ਵੀ ਰੈਡੀ ਹੋ ਗਏ ਤੇ ਬਸ ਜਾਂਦੇ ਆਂਗੇ। ਇੱਧਰ ਹਜੇ ਪੱਗ ਹੀ ਬਣਾਈ ਜਾਂਦੇ ਨੇ, ਸਰਦਾਰ ਸਾਹਿਬ ਜੀ ਬਣਾ ਰਹੇ ਨੇ ਪੱਗ। ਅੱਖਾਂ ਨਹੀਂ ਲੁਕੋਤੀਆਂ ਵਾਲੀਆਂ।
ਨਹੀਂ ਨਹੀਂ, ਉਹ ਤਾਂ ਹੋ ਜਾਣਗੀਆਂ ਸੀ ਮੁੜ ਕੇ ਆ ਵੀ। ਬਸ ਲੜ ਥੋੜਾ ਮੋਟਾ ਰਹਿ ਗਿਆ ਹੈ ਤੇਰੇ ਤੋਂ।
ਵਧੀਆ ਹੀ ਲੱਗਦਾ।
ਚਲ ਤਾਂ ਮੰਮੀ ਮੈਂ ਆਪੇ ਲਾ ਦੂ ਜੇ ਬਣਾ ਵਧੀਆ ਲੱਗਿਆ ਰੰਗ। ਚਲ ਬੜੇ ਉਹ ਟਾਈਮ ਓਵਰ ਕਰੀ ਹੁਣ ਲਾਏ ਫੇਰ ਲਾਤੀ।
ਇਹ ਮਾੜਾ ਜਿਹਾ ਓ ਇਹ ਹੁਣ ਵਧੀਆ ਨਹੀਂ ਸੀ, ਵਧੀਆ ਸੀ।
ਆਪਦਾ ਜਿਹੜਾ ਸਿਸਟਮ ਹੁੰਦਾ ਉਹ ਹੀ ਸਹੀ ਰਹਿੰਦਾ ਹੁੰਦਾ ਗਾ। ਉਹਦੇ ਬਣਾਈ ਸੀ, ਵਧੀਆ ਸੀ।
ਵਾਓ, ਮੈਂ ਚੱਲਿਆ ਐਵੇਂ ਦੇਖਣ।
ਤੂੰ ਰੋਟੀ ਖਾ ਲੈ, ਰੋਟੀਆਂ ਠੰਡੀਆਂ ਕਰਵਾ ਦੇ ਰਵੀ। ਲਓ ਜੀ, ਆਪਾਂ ਹੁਣ ਜਾਣੇ ਆਂਗੇ।
ਮੈਨੂੰ 500 ਰੁਪਏ ਦਾ ਦੇ ਦੇ।
ਚੱਲ ਹੈਗੇ ਨਾ, ਤੂੰ ਆ ਜਾ ਬਸ।
ਇਹੋ ਜਿਹੀ ਗੱਲ ਦੀ ਪਹਿਲਾਂ ਗੌਰ ਕਰ ਦਾਣੇ ਦੀ।
ਮੈਨੂੰ ਐਟ the moment ਕਹਿੰਦੇ ਵੀ ਤਿਆਰ ਹੋ, ਮੈਂ ਕਿਹਾ ਅੱਧਾ ਘੰਟਾ
ਪਰ ਉਹਨੂੰ ਚਾਹੀਦੇ ਵੀ ਨਾ ਨਾ ਕਿਸੇ ਦੇ
ਉਹ ਤਾਂ ਖਾ ਲੈਂਦੇ ਉਹ।
ਮੈਂ ਕਿਹਾ ਮੁੱਕੋ ਨੂੰ ਪੈਸੇ ਉਹਦੇ ਕੋਲ ਪੈਨ ਟੁੱਟੇ ਹੋਣਗੇ ਮੈਨਾਂ
ਪਤਾ ਨਹੀਂ ਭਾਈ ਮੈਨੂੰ ਤਾਂ।
ਕੋਲ ਦੇ ਦੇ ਦੂ ਕੇ ਤਾਂ ਨਹੀਂ ਆਉਣੇ ਫਿਰ।
ਯਾਰ ਕੋਈ ਸੌਂਗ ਹੈਗਾ।
ਤੂੰ ਉਹਦਾ ਫੜ ਭੱਜ ਕੇ ਚੱਕ ਲਿਆ ਫਿਰ ਲਿਆ
ਉਹੀ ਤਾਂ ਮੈਂ ਕਹਿੰਦੀ ਆ। ਮਾਂ ਉਹਦੇ 'ਚ ਹੀ ਆ।
ਪੈਸੇ। ਸਾਰਾ ਵਿਹੜਾ ਪੱਟਤਾ ਕੁੜੀਏ, ਤਾਂ ਨਹੀਂ ਸਾਡਾ ਸਹੀਲ ਨਾਲ ਪੱਟਤਾ।
Don't record me.
ਆਉਂਦੀ ਆ ਤਾਂ।
ਭੇਜ ਕਰਾਂ ਸੀ।